ਕੰਗਨਾ ਰਣੌਤ ਨੇ ਕਿਸਾਨਾਂ ਦੇ ਉੱਤੇ ਦੁਬਾਰਾ ਹਮਲਾ ਕੀਤਾ। ਕੰਗਨਾ ਰਣੌਤ ਦੇ ਬਿਆਨ ਕਿਸਾਨਾਂ ਨੂੰ ਲੈ ਕੇ ਟਿੱਪਣੀਆਂ ਉਦੋਂ ਤੋਂ ਸ਼ੁਰੂ ਨੇ ਜਦੋਂ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਹੁਣ ਤੱਕ ਕੰਗਨਾ ਰਣੌਤ ਨੇ ਬਹੁਤ ਕੁਝ ਕਿਸਾਨਾਂ ਨੂੰ ਕਹਿ ਦਿੱਤਾ ਤੇ ਦੁਬਾਰਾ ਇੱਕ ਟਿੱਪਣੀ ਕੀਤੀ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਰੇਆਮ ਰੇਪ ਹੋਏ, ਕਿਸਾਨ ਅੰਦੋਲਨ ਦੇ ਵਿੱਚ ਸ਼ਰੇਆਮ ਲਾਸ਼ਾਂ ਵਿਛਾਈਆਂ ਗਈਆਂ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕਿਸਾਨ ਭੜਕਣ ਨਾ ਤਾਂ ਕੀ ਕਰਨ? ਹੁਣ ਕਿਸਾਨਾਂ ਦੇ ਵੱਲੋਂ ਵੀ ਟਿੱਪਣੀ ਕੀਤੀ ਗਈ ਹੈ, ਕੰਗਨਾ ਰਣੌਤ ਨੂੰ ਮੋੜਵਾਂ ਜਵਾਬ ਦਿੱਤਾ ਗਿਆ ਹੈ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨ ਲੀਡਰ ਬਲਵਿੰਦਰ ਸਿੰਘ ਮੱਲੀਨੰਗਲ ਵਾਰੋ-ਵਾਰ ਸਾਡੇ ਨਾਲ ਜੁੜਨਗੇ, ਗੱਲਬਾਤ ਕਰਨਗੇ। ਪਰ ਇੱਥੋਂ ਪਹਿਲਾਂ ਇਹ ਦੱਸ ਦਈਏ ਕਿ ਕੰਗਨਾ ਰਣੌਤ ਨੇ ਕਿਸਾਨਾਂ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਹੈ, ਉਸ ਦੇ ਇਵਜ਼ ਦੇ ਵਿੱਚ ਗੱਲਾਂ ਤਾਂ ਉਹ ਵੀ, ਫੈਕਟਸ ਤਾਂ ਉਹ ਵੀ ਖੜੇ ਨੇ ਕਿ ਉਸੇ ਕਿਸਾਨ ਅੰਦੋਲਨ ਦੇ ਵਿੱਚ ਜਿਹਦੇ ਵਿੱਚ ਕੰਗਨਾ ਰਣੌਤ ਨੇ ਦਾਅਵਾ ਕੀਤਾ ਕਿ ਰੇਪ ਹੋਏ ਕੁੜੀਆਂ ਦੇ, ਉੱਥੇ ਲਾਸ਼ਾਂ ਵਿਛਾਈਆਂ ਗਈਆਂ, ਉਸੇ ਕਿਸਾਨ ਅੰਦੋਲਨ ਦੇ ਵਿੱਚ ਪਰਿਵਾਰ ਦੇ ਪਰਿਵਾਰ ਆਪਣੇ ਧੀਆਂ ਪੁੱਤਰਾਂ ਨੂੰ ਲੈ ਕੇ ਸ਼ਮੂਲੀਅਤ ਕਰਦੇ ਨੇ, ਕਿਸਾਨਾਂ ਨੂੰ ਮਿਲਦੇ ਨੇ, ਸਿੰਘਾਂ ਨੂੰ, ਨਿਹੰਗਾਂ ਨੂੰ ਮਿਲਦੇ ਨੇ, ਕਿਸਾਨਾਂ ਦੇ ਹਿੱਕ ਨਾਲ ਹਿੱਕ ਡਾਹ ਕੇ ਪਰਿਵਾਰ ਖੜਦੇ ਨੇ, ਕਿਸਾਨਾਂ ਵਾਸਤੇ ਰੋਟੀਆਂ ਆਉਂਦੀਆਂ ਨੇ, ਕਿਸਾਨਾਂ ਵਾਸਤੇ ਲੰਗਰ ਪਰਿਵਾਰ ਬਣਾ ਬਣਾ ਕੇ ਲਿਆਉਂਦੇ ਨੇ, ਉਹਨਾਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੰਗਨਾ ਰਣੌਤ ਦਾ ਇਹ ਬਿਆਨ, ਇਹ ਇਲਜ਼ਾਮ ਕਿ ਉੱਥੇ ਰੇਪ ਹੋਏ, ਇਹ ਕਿਤੇ ਨਾ ਕਿਤੇ ਧੁੰਦਲਾ ਪੈਂਦਾ ਵੀ ਨਜ਼ਰ ਆਉਂਦਾ। ਖੈਰ, ਹੁਣ ਇਹ ਚੀਜ਼ ਕਿਸਾਨ ਬਿਹਤਰ ਤਰੀਕੇ ਨਾਲ ਐਕਸਪਲੇਨ ਕਰ ਸਕਦੇ ਨੇ। ਹੁਣ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨ ਲੀਡਰ ਬਲਵਿੰਦਰ ਸਿੰਘ ਮੱਲੀਨੰਗਲ। ਡੱਲੇਵਾਲ ਸਾਹਿਬ, ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੀ ਕਲਿੱਪ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੰਗਨਾ ਰਣੌਤ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਜਾਂ ਕਹਿ ਦਈਏ ਭਾਰਤ ਦਾ ਕਿਸਾਨ ਅੰਦੋਲਨ ਸੀਗਾ, ਉਸ ਦੇ ਵਿੱਚ ਸ਼ਰੇਆਮ ਲਾਸ਼ਾਂ ਵਿਛਾਈਆਂ ਗਈਆਂ, ਉਸ ਦੇ ਵਿੱਚ ਰੇਪ ਹੋਏ ਨੇ, ਇਹੋ ਜਿਹੇ ਇਲਜ਼ਾਮ ਜਿਹੜੇ ਲਾਏ ਗਏ।
ਦੇਖੋ, ਦਰਅਸਲ ਇਸ ਜਿਹੜੀ ਬੀਬੀ ਕੰਗਨਾ ਰਣੌਤ ਹੈ ਨਾ ਜੀ,
ਹੂੰ ਹੂੰ
ਇਹਦਾ ਕੋਈ ਪਹਿਲੀ ਵਾਰੀ ਇਹੋ ਜਿਹਾ ਬਿਆਨ ਨਹੀਂ ਆਇਆਗਾ।
ਜੀ।
ਇਹੋ ਜਿਹੇ ਵਿਵਾਦਿਤ ਬਿਆਨਾਂ ਕਰਕੇ ਇਹ ਲੜਕੀ ਪਹਿਲਾਂ ਤੋਂ ਵੀ ਸੁਰਖੀਆਂ ਦੇ ਵਿੱਚ ਰਹੀ ਹੈ ਔਰ ਲਗਾਤਾਰ ਮੇਰਾ ਖਿਆਲ ਹੈ 6-7 ਵਿਵਾਦ, ਕਦੇ ਕਿਸੇ ਐਕਟਰ ਨਾਲ ਵਿਵਾਦ, ਕਦੇ ਕਿਸੇ ਡਾਇਰੈਕਟਰ ਨਾਲ ਵਿਵਾਦ, ਕਦੇ ਕਿਸੇ ਹੋਰ ਵਿਅਕਤੀ ਨਾਲ ਵਿਵਾਦ, ਇਹਦਾ ਰੋਜ਼ ਵਿਵਾਦ ਕਿਤੇ ਨਾ ਕਿਤੇ ਰਹਿੰਦਾ ਹੈ।
ਜੀ।
ਤਾਂ ਮੈਨੂੰ ਲੱਗਦਾ ਇੱਕ ਤਾਂ ਇਹਦੀ ਮਾਨਸਿਕਤਾ ਇਹੋ ਜਿਹੀ ਬਣੀ ਪਈ ਹੈ ਇਸ ਲੜਕੀ ਦੀ ਕਿ ਜਿੰਨਾ ਮੈਂ ਵਿਵਾਦਿਤ ਬਿਆਨ ਦਿਆਂਗੀ, ਓਨੀ ਮੈਨੂੰ ਮਤਲਬ ਫੇਮ ਮਿਲਦਾ, ਲੋਕਾਂ ਦੇ ਵਿੱਚ ਮੇਰੀ ਪਹਿਚਾਣ ਬਣਦੀ ਹੈ ਕਿ ਆਹ ਕੋਈ ਹੈ ਇੱਥੇ।
ਜੀ।
ਸੈਕੰਡ ਜਿਹੜੀ ਵੱਡੀ ਗੱਲ ਹੈ, ਇਹ ਲੜਕੀ ਨੂੰ ਜਿਹੋ ਜਿਹੀ ਆਈਡੀਓਲੋਜੀ ਨੂੰ ਇਹਨੇ ਅਡਾਪਟ ਕੀਤਾ ਹੋਇਆ ਹੈ, ਜਿਹੋ ਜਿਹੀ ਆਈਡੀਓਲੋਜੀ ਉਸ ਇਹਦੀ ਪੋਲੀਟੀਕਲ ਪਾਰਟੀ ਦੀ ਹੈ, ਇਹ ਆਪਾਂ ਦੇਖਿਆ ਕੋਈ ਇਹ ਪਹਿਲੀ ਵਾਰੀ ਇਕੱਲੀ ਲੜਕੀ ਨੇ ਨਹੀਂ ਕਿਹਾ, ਸਾਨੂੰ ਸਾਡੇ ਖੇਤੀਬਾੜੀ ਮੰਤਰੀ ਨੇ ਵੀ ਉਸ ਵੇਲੇ ਕਿਹਾ ਕਿ ਖਾਲਿਸਤਾਨੀ ਨੇ, ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਹਿਤਾ ਇਹ ਅੰਦੋਲਨ ਜੀਵੀ ਨੇ, ਸਾਨੂੰ ਕਦੇ ਕਿਸੇ ਨੇ ਕਹਿਤਾ ਕਿ ਮੁੱਲ ਦੇ ਲੋਕ ਨੇ।
ਜੀ। ਜੀ।
ਕਦੇ ਸਾਨੂੰ ਮਤਲਬ ਤਰ੍ਹਾਂ ਤਰ੍ਹਾਂ ਦੇ ਜਿੰਨੇ ਵੀ ਘਟੀਆ ਸ਼ਬਦ ਕਿਸਾਨੀ ਵਾਸਤੇ ਵਰਤੇ ਜਾ ਸਕਦੇ ਸੀ, ਉਸ ਵੇਲੇ ਵਰਤੇ ਗਏ ਤਾਂ ਇਹ ਇੱਕ ਆਈਡੀਓਲੋਜੀ ਦਾ ਹਿੱਸਾ ਹੈ ਜਿਹੜਾ ਇਹ ਲੜਕੀ ਅਜਿਹੇ ਬਿਆਨਬਾਜ਼ੀ ਕਰ ਰਹੀ ਹੈ।
ਜੀ। ਪਰ ਹੁਣ ਇਸ ਵੇਲੇ ਤਾਂ ਉਹ ਐਮਪੀ ਬਣ ਚੁੱਕੇ, ਇੱਕ ਜ਼ਿੰਮੇਵਾਰ ਕੁਰਸੀ ਉਹਨਾਂ ਦੇ ਕੋਲ ਹੈਗੀ ਹੈ, ਇਹੋ ਜਿਹੀ ਸਥਿਤੀ 'ਚ ਵੀ।
ਮੈਂ ਇਹੀ ਮੈਂ ਕਹਿਣ ਲੱਗਾ ਸੀ ਗੱਲ। ਨਹੀਂ, ਐਮਪੀ ਬਣ ਕੇ ਤਾਂ ਆਪਾਂ ਤਾਂ ਸੋਚੀਏ ਵੀ ਉਹ ਐਮਪੀ ਬਣ ਗਈ ਤਾਂ ਵੀ ਉਹਦੀ ਇੱਕ ਜ਼ਿੰਮੇਵਾਰੀ ਹੋਰ ਬਣ ਗਈ, ਦੇਸ਼ ਨੂੰ ਜੋੜ ਕੇ ਰੱਖਣਾ ਇਹਦੀ ਰਿਸਪੌਂਸਿਬਿਲਟੀ ਹੈ। ਤਾਂ ਇਹ ਤਾਂ ਗੱਲਾਂ ਸਾਨੂੰ ਮਿਨਿਸਟਰ ਕਹਿੰਦੇ ਰਹੇ ਨੇ, ਇਹ ਗੱਲਾਂ ਸਾਨੂੰ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਰਿਹਾ। ਤਾਂ ਉਹ ਤਾਂ ਇਹਦੇ ਨਾਲੋਂ ਵੀ ਕਿਤੇ ਉੱਚੇ ਰੁਤਬੇ ਤੇ ਔਰ ਪਵਿੱਤਰ ਰੁਤਬੇ ਦੇ ਮਾਲਕ ਨੇ ਤੇ ਜੇ ਉਹਨਾਂ ਨੇ ਵੀ ਇਹ ਕਹਿਤਾ ਤਾਂ ਫਿਰ ਇਹਨਾਂ ਵਾਸਤੇ ਤਾਂ ਬੜੀ ਛੋਟੀ ਗੱਲ ਹੈ ਨਾ ਜੇ ਕੰਗਨਾ ਰਣੌਤ ਨੇ ਸਾਨੂੰ ਕਹਿਤੀ ਸੋ ਅਗਰ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਇਹ ਘੱਟੋ ਘੱਟ ਮਹਿਸੂਸ ਹੋਣਾ ਚਾਹੀਦਾ ਹੈ ਕਿ ਦੋ ਮੇਨ ਸਿਕਿਉਰਿਟੀਆਂ, ਫੂਡ ਸਿਕਿਉਰਿਟੀ ਤੇ ਬਾਰਡਰ ਸਿਕਿਉਰਿਟੀ ਉਹ ਦੋਨੋਂ ਸਿਕਿਉਰਿਟੀਆਂ ਜੇਕਰ ਸਾਂਭੀ ਬੈਠਾ ਤਾਂ ਕਿਸਾਨ ਤੇ ਮਜ਼ਦੂਰ ਸਾਂਭੀ ਬੈਠਾ ਜੀ।
ਜੀ। ਜੀ। ਜੀ, ਜੀ
ਦੇਸ਼ ਨੂੰ ਇੰਨੀ ਪਾਪੂਲੇਸ਼ਨ ਨੂੰ ਅਨਾਜ ਪੂਰਾ ਕਰਕੇ ਜੇ ਦਿੱਤਾ ਹੈ ਤਾਂ ਕਿਸਾਨ ਨੇ ਕਰਕੇ ਦਿੱਤਾ ਹੈ ਅਗਰ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਰੋਜ਼ ਸ਼ਹਾਦਤਾਂ ਹੋ ਰਹੀਆਂ ਨੇ ਦੇਸ਼ ਨੂੰ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਤਾਂ ਉਹ ਕਿਸਾਨ ਤੇ ਮਜ਼ਦੂਰ ਦੇ ਬੱਚਿਆਂ ਦੀਆਂ ਹੋ ਰਹੀਆਂ ਨੇ ਉੱਥੇ।
ਜੀ। ਜੀ,
ਕਿੰਨੇ ਕਿੰਨੇ ਐਮਪੀਆਂ ਦੇ ਬੱਚੇ ਨੇ ਜੀ ਉੱਥੇ ਤੇ ਕਿੰਨਿਆਂ ਦੇ ਮਰ ਕੇ ਉੱਥੋਂ ਆਏ ਨੇ। ਤੋਂ ਇਹ ਜਿਹੜੀਆਂ ਮਤਲਬ ਕਹਿਣ ਦਾ ਭਾਵ ਹੈ ਕਿ ਜਿਹੜੇ ਲੋਕ ਦੇਸ਼ ਦੀ ਏਕਤਾ, ਅਖੰਡਤਾ ਔਰ ਪ੍ਰਭੂਸੱਤਾ ਦੇ ਲਈ ਆਪਦਾ ਦਿਨ ਰਾਤ ਡਟੇ ਹੋਏ ਨੇ ਤੇ ਮਿਹਨਤ ਕਰ ਰਹੇ ਨੇ, ਜਾਨਾਂ ਵਾਰ ਰਹੇ ਨੇ, ਉਹਨਾਂ ਲੋਕਾਂ ਪ੍ਰਤੀ ਅਜਿਹੀ ਸ਼ਬਦਾਵਲੀ ਵਰਤਣੀ ਅਤੀ ਨਿੰਦਨਯੋਗ ਨਹੀਂ ਇਕੱਲੀ।
ਜੀ ਜੀ
ਮੈਂ ਸਮਝੂਗਾ ਅਗਰ ਸੱਚੀਓ ਭਾਜਪਾ ਦੀ ਲੀਡਰਸ਼ਿਪ, ਸੱਚੀਓ ਇਹਨਾਂ ਦੀ ਹਾਈ ਕਮਾਂਡ ਜਾਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਚਾਹੁੰਦੇ ਨੇ, ਉਹ ਸੱਚਮੁੱਚ ਜਿਹੜੀ ਗੱਲ ਕਹਿੰਦੇ ਨੇ ਕਿ ਅਖੰਡ ਭਾਰਤ, ਅਖੰਡ ਭਾਰਤ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਇਸ ਬੀਬੀ ਦੀ ਇਹ ਜਿਹੜੀ ਐਮਪੀਸ਼ਿਪ ਹੈ ਰੱਦ ਕਰ ਦੇਣੀ ਚਾਹੀਦੀ, ਕਰਨੀ ਚਾਹੀਦੀ ਹੈ।
ਜੀ
ਔਰ ਸਾਡੇ ਮਤਲਬ ਜ਼ਿੰਮੇਵਾਰ ਨੇ ਸਪੀਕਰ ਸਾਹਿਬ, ਉਹ ਜ਼ਿੰਮੇਵਾਰੀ ਚੱਕਣ ਔਰ ਇਹ ਲੜਕੀ ਦੇ ਖਿਲਾਫ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਰੋਜ਼ ਇਹਦਾ ਬਿਆਨ ਕੋਈ ਨਾ ਕੋਈ ਦੇਸ਼ ਨੂੰ ਇੱਕ ਰੱਖਣ ਦੀ ਬਜਾਏ ਦੇਸ਼ ਨੂੰ ਤੋੜਨ ਵਾਲਾ ਹੁੰਦਾ ਹੈ।
ਜੀ, ਜੀ ਜੀ ਜੀ, ਬਹੁਤ ਸ਼ੁਕਰੀਆ ਡੱਲੇਵਾਲ ਸਾਹਿਬ, ਬਹੁਤ ਸ਼ੁਕਰੀਆ।
ਧੰਨਵਾਦ।
ਮੱਲੀਨੰਗਲ ਸਾਹਿਬ, ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਉਂਦਾ, ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਐਮਪੀ ਕੰਗਨਾ ਰਣੌਤ ਇਹ ਦਾਅਵਾ ਕਰਦੇ ਨੇ ਕਿ ਜਿਹੜਾ ਕਿਸਾਨ ਅੰਦੋਲਨ ਹੋਇਆ ਸੀ ਪੂਰੇ ਦੇਸ਼ ਦੇ ਵਿੱਚ, ਉਸ ਕਿਸਾਨ ਅੰਦੋਲਨ ਦੇ ਵਿੱਚ ਲਾਸ਼ਾਂ ਵਿਛੀਆਂ ਸੀ, ਉਸ ਕਿਸਾਨ ਅੰਦੋਲਨ ਦੇ ਵਿੱਚ ਰੇਪ ਜਿਹੜੇ ਨੇ ਉਹ ਕੀਤੇ ਗਏ।
ਗੱਲ ਸਾਹਿਬ ਜੀ ਇਸ ਤਰ੍ਹਾਂ ਆ ਕਿ ਦੇਖੋ, ਜਿਹੜਾ ਕਿਸਾਨੀ ਅੰਦੋਲਨ ਹੋਇਆ,
ਹਾਂਜੀ,
ਉਹ ਪੂਰਨ ਤੌਰ ਤੇ ਵਰਲਡ ਦੇ ਵਿੱਚ ਇੱਕ ਤਾਂ ਫੇਮਸ ਹੋਇਆ, ਦੂਜੀ ਗੱਲ ਹੈ ਕਿ ਸ਼ਾਂਤਮਈ, ਕਿ ਕੋਈ ਵੀ ਉਹਦੇ ਵਿੱਚ ਦੰਗਾ ਨਹੀਂ ਹੋਇਆ, ਕੋਈ ਉਹਦੇ ਵਿੱਚ ਇੱਕ ਵੀ ਰੇਪ ਦਾ ਪਰਚਾ ਦਰਜ ਹੋਇਆ ਤਾਂ ਉਹ ਦੱਸਣ ਕਿ ਇਸ ਜਗ੍ਹਾ ਦੇ ਉੱਤੇ ਆਹ ਕੁਛ ਹੋਇਆ, ਹਨਾ।
ਹੂੰ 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 ਹੂੰ
ਦੇਖੋ, ਐਮਪੀ ਨੇ ਕੰਗਨਾ ਰਣੌਤ ਜੀ, ਪਹਿਲੀ ਤੇ ਗੱਲ ਇਹ ਆ ਕਿ ਉਹਨਾਂ ਨੂੰ ਐਡੇ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠ ਕੇ ਇਹੋ ਜਿਹੇ ਹੋਸ਼ੇਹੀਣ ਜਿਹੜੇ ਬਿਆਨ ਆ ਉਹ ਨਹੀਂ ਦੇਣੇ ਚਾਹੀਦੇ।
ਹੂੰ ਹੂੰ
ਦੂਜੀ ਗੱਲ ਕਿ ਦੇਖੋ, ਜੇ ਪੰਜਾਬ ਦੇ ਕਿਸਾਨਾਂ ਨੇ ਉੱਠ ਕੇ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਨਾਲ ਲਿਆ, ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ, ਜੇ ਸਰਕਾਰ ਸੱਚੀ ਸੀ ਤੇ ਫਿਰ ਸਰਕਾਰ ਕਾਲੇ ਕਾਨੂੰਨ ਕਿਉਂ ਵਾਪਸ ਲਏ ਸਰਕਾਰ ਨੇ?
ਹੂੰ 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 ਹੂੰ
ਸਰਕਾਰ ਆਪਣਾ ਪੱਖ ਪੇਸ਼ ਕਰਦੀ ਹੈ ਨਾ, ਟੇਬਲ ਟੂ ਟਾਕ ਸਰਕਾਰ ਉੱਠੀ ਹੋਈ।
ਹੂੰ ਹੂੰ
ਫਿਰ ਜਿਹੜਾ ਅੱਜ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇਹ ਅੰਦੋਲਨ ਹੋਇਆ, ਇਹਦੇ ਤੋਂ ਸਿੱਖਿਆ ਲੈ ਕੇ ਅੱਜ ਵਰਲਡ ਦੇ ਵਿੱਚ ਅੰਦੋਲਨ ਹੋ ਰਹੇ ਆ ਕਿਸਾਨੀ ਮੰਗਾਂ ਨੂੰ ਲੈ ਕੇ।
ਹੂੰ ਹੂੰ
ਕਿਸਾਨੀ ਜਿਹੜੀਆਂ ਹੱਕੀ ਮੰਗਾਂ ਜਰਮਨ ਦੇ ਵਿੱਚ, ਬੈਲਜੀਅਮ ਦੇ ਵਿੱਚ ਦੇਖੋ, ਡੈਨਮਾਰਕ ਦੇ ਵਿੱਚ ਕਿੱਡੇ ਕਿੱਡੇ ਅੰਦੋਲਨ ਹੋਏ, ਹਨਾ।
ਹੂੰ ਹੂੰ ਜੀ।
ਤੇ ਇਹ ਮਤਲਬ ਕਿ ਇਹ ਸਮਝ ਲਓ ਵੀ ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ ਕਿ ਪਹਾੜੇ ਤੋਂ ਆਪਾਂ ਲੈ ਕੇ ਸਾਰਾ ਕੁਝ ਕਰਕੇ ਆਪਾਂ ਉਹ ਚੀਜ਼ ਤੇ ਬੇਤੁਕੇ ਬਿਆਨ ਦਈਏ। ਬੇਤੁਕੇ ਬਿਆਨ ਦੇਣੇ ਜ਼ਿੰਮੇਵਾਰ ਅਹੁਦੇ ਤੇ ਬੈਠ ਕੇ ਜਿਹੜੇ ਉਹ ਸ਼ੋਧੇ ਨੇ।
ਹੂੰ। ਨਹੀਂ, ਮੈਂ ਮੱਲੀਨੰਗਲ ਸਾਹਿਬ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਆਪ ਕਹਿੰਦੇ ਹੋ ਕਿ ਪ੍ਰਧਾਨ ਮੰਤਰੀ ਨੇ ਮੰਨ ਲਿਆ ਸੀ ਕਿ ਇਹ ਗਲਤ ਆ ਕਾਨੂੰਨ ਤੇ ਉਹਨਾਂ ਨੇ ਰੱਦ ਕਰ ਦਿੱਤੇ, ਠੀਕ ਹੈ, ਪਰ ਇਸ ਦੇ ਬਾਵਜੂਦ ਕੰਗਨਾ ਰਣੌਤ ਅੱਜ ਇਹ ਬਿਆਨ ਕਿਉਂ ਦਿੰਦੇ ਨੇ? ਕਿਉਂ ਹਰ ਵਾਰ ਕਿਸਾਨੀ ਅੰਦੋਲਨ ਨੂੰ ਲੈ ਕੇ ਟਿੱਪਣੀ ਕੀਤੀ ਜਾਂਦੀ ਹੈ ਕਿ ਕਿਸਾਨੀ ਅੰਦੋਲਨ ਗਲਤ ਸੀ, ਕਿਸਾਨੀ ਅੰਦੋਲਨ ਦੇ ਵਿੱਚ ਰੇਪ ਹੋਏ, ਉੱਥੇ ਕਤਲ ਹੋਏ, ਉੱਥੇ ਲਾਸ਼ਾਂ ਵਿਛੀਆਂ?
ਦੇਖੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਦੱਸ ਰਿਹਾ ਕਿ ਇੱਕ ਵੀ ਰੇਪ ਕੀ, ਰੇਪ ਹੋਣੀ ਤਾਂ ਬਹੁਤ ਵੱਡੀ ਗੱਲ ਹੈ।
ਹੂੰ
ਇੱਕ ਹੋਰ ਗੱਲ ਆ ਕਿ ਅੱਜ ਦੇਖੋ ਕਲਕੱਤੇ ਦੇ ਵਿੱਚ ਜੋ ਹੋਇਆ, ਠੀਕ ਹੈ, ਉਸ ਡਾਕਟਰ ਦੀ ਮਾਂ ਨੇ ਵੀ ਇਹ ਗੱਲ ਕਹੀ, ਉੱਥੇ ਦੀਆਂ ਮਾਵਾਂ ਨੇ ਵੀ ਇਹ ਗੱਲ ਕਹੀ ਕਿ ਅੱਜ ਤੋਂ ਲੈ ਕੇ ਜਿਹੜੇ ਸਰਦਾਰ ਟੈਕਸੀ ਡਰਾਈਵਰ ਹੋਣਗੇ ਤੁਸੀਂ ਉਹਨਾਂ ਦੇ ਵਿੱਚ ਬੈਠ ਕੇ ਆਉਣਾ, ਭਾਵੇਂ 2 ਘੰਟੇ ਲੇਟ ਅੱਜ, ਠੀਕ ਹੈ।
ਜੀ। ਹੂੰ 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 ਹੂੰ
ਇਹੋ ਜਿਹੀ ਆਪਣੀ ਛਵੀ ਸੀ। ਦੇਖੋ, ਦਿੱਲੀ ਦੇ ਵਿੱਚ ਰਾਤ ਨੂੰ 2-2 ਵਜੇ ਤੱਕ ਵੀ ਆਪਣੀਆਂ ਭੈਣਾਂ ਉੱਥੋਂ ਦੀ ਆਪਣੇ ਅੰਦੋਲਨ ਦੇ ਵਿੱਚ ਦੀ ਦੂਜੇ ਪਾਸੇ ਨੌਕਰੀ ਕਰਨ ਜਾਂਦੀਆਂ ਸੀ, ਔਰ ਇੱਕ ਵੀ ਭੈਣ ਅੱਜ ਤੱਕ ਕੋਈ ਇਹ ਦਾਗ ਲਾ ਕੇ ਕਹਿ ਦੇਵੇ, ਕਿਸੇ ਬੰਦੇ ਨੇ ਉਹਦੇ ਵੱਲ ਅੱਖ ਚੱਕ ਕੇ ਵੀ ਦੇਖਿਆ ਹੋਵੇ, ਰੇਪ ਕਰਨਾ ਤਾਂ ਬਹੁਤ ਵੱਡੀ ਗੱਲ ਆ।
ਜੀ। ਹੂੰ
ਮਤਲਬ ਇਹੋ ਜਿਹੇ ਬੇਤੁਕੇ ਬਿਆਨ ਜਿਹੜੇ ਉਹ ਛੋਂਦੇ ਨਹੀਂ ਹੈਗੇ, ਉਹ ਨਹੀਂ ਹੋਣੇ ਚਾਹੀਦੇ। ਸੋਚ ਸਮਝ ਕੇ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠ ਕੇ ਆਪਾਂ ਨੂੰ ਆਪਣੇ ਜਿਹੜੇ ਆ ਉਹ ਵਿਚਾਰ ਦੇਣੇ ਚਾਹੀਦੇ ਆ।
ਹੂੰ
ਜੇਕਰ ਅੰਦੋਲਨ ਇਹੋ ਜਿਹਾ ਹੁੰਦਾ ਤੇ ਫਿਰ 13 ਮਹੀਨੇ ਇੰਨਾ ਲੰਬਾ ਅੰਦੋਲਨ ਵਰਲਡ ਦੇ ਵਿੱਚ ਨਹੀਂ ਕਦੇ ਚੱਲਿਆ ਹੋਊਗਾ, ਉਹ ਕਦੇ ਨਹੀਂ ਚੱਲਦਾ, ਉਹ ਅੱਜ ਤੱਕ ਪਹਿਲਾਂ ਹੀ ਫੇਲ ਹੋ ਜਾਣਾ ਸੀ, ਫਲਾਪ ਹੋ ਜਾਣਾ ਸੀ।
ਜੀ। ਜੀ ਜੀ। ਪਰ ਮੈਂ ਆਖਰੀ ਗੱਲ ਹੀ ਪੁੱਛਾਂਗਾ ਮੱਲੀਨੰਗਲ ਸਾਹਿਬ ਤੁਹਾਨੂੰ ਲੱਗਦਾ ਕੀ ਹੈ ਕਿ ਮਨਸ਼ਾ ਕੀ ਹੈ ਇਸ ਚੀਜ਼ ਦੇ ਪਿੱਛੇ, ਇਹੋ ਜਿਹੇ ਬਿਆਨਾਂ ਦੇ ਪਿੱਛੇ?
ਦੇਖੋ, ਮਨਸ਼ਾ ਤਾਂ ਇਹ ਆ ਕਿ ਜਿਹੜੇ ਇਹਨਾਂ ਨੇ ਵਾਅਦੇ ਉਦਣ ਕਰਕੇ ਉਸ ਆਪਣਾ ਕਾਲੇ ਕਾਨੂੰਨ ਵਾਪਸ ਲੈ ਕੇ ਬਾਕੀ ਜਿਹੜੇ ਮੁੱਦੇ ਸੀ ਉਹਨਾਂ ਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਮੇਟੀਆਂ ਬਣਾਵਾਂਗੇ ਐਮਐਸਪੀ ਤੇ, ਬਾਕੀ ਜਿੱਦਾਂ ਕਿ ਅਸੀਂ ਨਹੀਂ ਬਿਜਲੀ ਬਿੱਲ ਜਿਹੜਾ ਉਹ ਚੀਜ਼ਾਂ ਜਿਹੜੀਆਂ ਉਹ ਸਰਕਾਰ ਨਹੀਂ ਕੀਤੀਆਂ, ਸਰਕਾਰ ਨੇ ਬਿਲਕੁਲ ਵੀ ਮੁੱਕਰ ਗਈ ਸਰਕਾਰ ਉਹਨਾਂ ਤੋਂ।
ਠੀਕ ਹੈ।
ਉਹਨਾਂ ਚੀਜ਼ਾਂ ਨੂੰ ਹੁਣ ਲੁਕਾਉਣ ਦੀ ਖਾਤਰ ਜਿਹੜੇ ਆ ਇਹੋ ਜਿਹੇ ਬੇਤੁਕੇ ਜਿਹੜੇ ਬਿਆਨ ਆ ਉਹ ਦਿੱਤੇ ਜਾ ਰਹੇ ਆ, ਜਿਹੜੇ ਕਿ ਅਤਿ ਨਿੰਦਣਯੋਗ ਆ।
ਠੀਕ ਹੈ, ਠੀਕ ਹੈ ਮੱਲੀਨੰਗਲ ਸਾਹਿਬ, ਸ਼ੁਕਰੀਆ।
Subscribe to One India channel and never miss an update.